ਸਾਰੀ ਜ਼ਿੰਦਗੀ ਕਰਮੋਂ mata ਗੰਗਾ ਜੀ ਨੂੰ ਮਿਹਣੇ ਮਾਰਦੀ ਰਹੀ। ਕੀ ਬਚਨ ਕਿਹਾ? ਕਹਿੰਦੇ ਪਤਾ ਨਹੀਂ ਗੰਗਾ ਉੱਪਰੋਂ ਕੀ ਕੀ ਕਰਕੇ ਸੁੱਟੀ ਜਾਂਦੀ ਹੈ ਸਾਡੇ ਤੇ, ਵੀ ਤੇਰੇ ਘਰ ਤਾਂ ਨਿਆਣਾ ਹੈ ਨਹੀਂ ਕੋਈ, ਸਾਡੇ ਬੱਚੇ ਨੂੰ ਖਾਣ ਵਾਸਤੇ ਤੁਰੀ ਹੋਈ ਹੈ, ਪਤਾ ਨਹੀਂ ਕੀ ਕਰਕੇ ਗੇਰਿਆ ਪਾਣੀ ਚ। ਆਖੋ ਸਤਨਾਮ। ਇਹ ਭੁਲੇਖਾ ਹੀ ਹੋਆ। ਮਾਰਾ ਪਿੰਡਾਂ 'ਚ ਰੋੜਾਂ ਵਿਚਾਰੀ ਜਿਹੜੀ ਉੱਥੇ ਨੂੰ ਜਾਏਗੀਆਂ, ਉਹ ਉਹ ਆਪਣੇ ਹੀ ਵਿਹੜੇ ਬੁੜਿਆਂ ਫਿਰੇਂਗੀਆਂ, ਹੋਰ ਕਿੱਥੇ ਫਿਰੇਂਗੀਆਂ। ਬਸ ਸਵੇਰੇ ਸਾਰਾ ਟੱਬਰ ਖੜਿਆ, ਭਾਈ ਮਾਰਾ ਤੋਂ ਖੂਨ ਕੇ ਛਿੱਟੇ ਗੇਰ ਗਿਆ ਕੋਈ। ਆਖੋ ਸਤਨਾਮ। ਸਾਰਾ ਟੱਬਰ ਬੈਟਰੀਆਂ ਲੈ ਲੈ ਦੇਖ ਰਿਹਾ। ਇਹ ਹੁੰਦਾ ਵੀ ਕੁੱਤੇ ਬਿੱਲੇ ਜਿਹੜੇ ਫਿਰਦੇ ਨੇ, ਆ ਕੋਈ ਚੀਜ਼ ਫਸ ਗਈ ਉਹਨਾਂ ਦੇ ਖਾਣ ਨੂੰ ਤਾਂ ਮਾਸ ਹੀ ਆ, ਹੋਰ ਕੀ ਆ। ਹੁਣ ਮਾੜੇ ਮੋਟੇ ਕੋਈ ਵਿਹੜੇ ਦੇ ਦਰਵਾਜ਼ੇ ਮੂਹਰੇ ਨੂੰ ਬਿੱਲੀਆਂ ਬਾਲੀਆਂ ਲੰਘ ਗਈਆਂ ਖੂਨ ਖਾਨ, ਕੋਈ ਚੂਹਾ ਚਾਹਾ ਫਸ ਗਿਆ, ਲੈ ਗਈਆਂ ਵਿਚਾਰੀਆਂ। ਇੱਧਰ ਸਾਰੇ ਟੱਬਰ ਨੂੰ ਫਿਕਰ ਪੈ ਗਿਆ ਵੀ ਮਾਰਾ ਤਾਂ ਕਰ ਗਿਆ ਕੋਈ ਕੰਮ ਬਈ, ਕਿਆ ਕਰੇਗਾ ਕੋਈ, ਕਰ ਸਕਦਾ ਕੋਈ ਕਿਸੇ ਨੂੰ ਕੁਛ? ਕਦੇ ਕਹਿੰਦੇ ਨਹੀਂ ਮਨ ਤਾਂ ਫਲਾਣੀ ਚੀਜ਼ ਹੋ ਗਈ ਬਈ। ਕਦੇ ਟਾਈਫਾਇਡ ਆ ਲਾਲੜੂ ਤੋਂ ਡੇਰਾ ਬਸੀ ਨੂੰ ਤੁਰਦਾ ਜਾਂਦਾ ਦੇਖਿਆ ਕਿਸੇ ਨੇ? ਬੁਖਾਰ ਅੰਦਰ ਹੀ ਹੈ। ਇਹ ਸਭ ਵਹਿਮ ਭਰਮ ਸਾਡੇ ਅੰਦਰ ਨੇ, ਕੋਈ ਪਤਾ ਨਹੀਂ ਕਦੋਂ ਜਾਗ ਜਾਣ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਹਿਮ 'ਚ ਬੰਦਾ ਫਸਿਆ ਨਹੀਂ ਤੇ ਲੁੱਟਿਆ ਨਹੀਂ। ਮਾਰ ਵਾਲਾ ਲਾਣਾ ਬਥੇਰਾ ਬੈਠਿਆ ਲੁੱਟਣ ਵਾਲਾ, ਜਿਹੜੇ ਮਰਜ਼ੀ ਕੋਲ ਵਗ ਜਾਓ, ਅਗਲਾ ਕਹਿੰਦਾ ਮੈਂ ਦੱਸ ਦਿੰਦਾ ਸਾਰਾ ਕੁਛ ਜੀ। ਤਾਂ ਹੀ ਤਾਂ ਹਮਾਰੇ ਬਾਣੇ ਕੀ ਕਦਰ ਘਟ ਗਈ ਸਾਡੇ ਲੋਕਾਂ ਦੀ। ਸਾਡੇ ਵਾਲੇ ਵੀ ਹੈਗੇ, ਹੋਰ ਵੀ ਬਹੁਤ ਆ। ਪੰਦਰਾਂ ਸੌ ਬੀੜੀ ਪੀ ਗਿਆ ਲੋਕ ਉਹਨੂੰ ਬਾਬਾ ਕਹਿੰਦੇ ਆ। ਇਹ ਹਾਲਾਤ ਹੋ ਗਏ ਸਾਡੇ ਲੋਕਾਂ ਦੇ। ਬਾਬੇ ਕੌਣ ਸੀ? ਬਾਬੇ ਉਹ ਸੀ ਜਿਹੜੇ ਨੀਹਾਂ 'ਚ ਖੜ ਗਏ ਪਰ ਸਾਡੇ ਵਾਸਤੇ ਪੂਰਨੇ ਪਾ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਬੇ ਕੌਣ ਸੀ? ਜਿਹੜੇ ਸਵਾ ਸਵਾ ਲੱਖ ਨਾਲ ਲੜ ਗਏ ਚਮਕੌਰ ਦੀ ਗੜ੍ਹੀ 'ਚ, ਉਹ ਸੀ ਬਾਬੇ। ਅਸੀਂ ਅਸੀਂ ਹੋਰੇ ਪਾਸੇ ਤੁਰੇ ਬੈਠੇ ਆ, ਜਿਹਦੀ ਕੋਈ ਕਮਾਈ ਨਹੀਂ ਹੈ, ਕੋਈ ਜੀਵਨ ਨਹੀਂ ਹੈ, ਕੋਈ ਗੁਰਮੁਖ ਪਿਆਰੇ ਜੀਵਨ ਦੀ ਕੋਈ ਬਖਸ਼ਿਸ਼ ਨਹੀਂ ਹੈ। ਸਾਡੀ ਦੁਨੀਆ ਹਰ ਇੱਕ ਨੂੰ ਇਹੋ ਜਿਹੇ ਤਰੀਕੇ ਨਾਲ ਸੋਚਣ ਲੱਗ ਪਈ। ਕਹਿੰਦੇ ਨੇ ਪਿੰਡਾਂ 'ਚ ਮਾਈਆਂ ਬਾਬੇ ਤੋਂ ਉਈਓ ਬੋਲਾਂ, ਸਾਰੇ ਪਾਸਾ ਇੱਕੋ ਬਾਤ ਆ। ਆਖੋ ਸਤਨਾਮ। ਕਿਵੇਂ ਆ ਇੱਕ ਬਾਤ? ਇੱਕ ਨੇ ਚਾਰ ਪੁੱਤ ਵਾਰ ਤੇ ਮਹਿਲ ਛੱਡਤਾ, ਤੱਤੀਆਂ ਤਵੀਆਂ ਤੇ ਬਹਿ ਗਏ। ਕਿਵੇਂ ਕਹਿ ਦੋਗੇ ਇੱਕ ਬਾਤ? ਨਹੀਂ, ਇਹ ਨਹੀਂ ਹੋ ਸਕਦਾ। ਇਹ ਤਾਂ ਹੀ ਧਰਮ ਵੱਖਰਾ ਸਾਰਿਆਂ ਨਾਲੋਂ, ਤਾਂ ਹੀ ਇਸ ਧਰਮ ਦੇ ਵਿੱਚ ਕੋਈ ਵਿਰਲਾ ਵਿਰਲਾ ਹੀ ਅਪਣਾਉਂਦਾ ਇਹਨੂੰ, ਕਿਉਂਕਿ ਧਰਮ ਬੜਾ ਨਿਰਾਲਾ। ਆਖੋ ਸਤਨਾਮ। ਇੱਥੇ ਸਭ ਕੁਝ ਕੋਰਾ ਕਰਾਰਾ ਪਿਆ, ਬਾਣੀ ਆ ਉਹ ਵੀ ਕੋਰੀ ਹੈ, ਬਾਣ ਮਾਰਦੀ ਹੈ ਸਿੱਧੇ।
ਵੀ ਜਗਤ ਮੈਂ ਝੂਠੀ ਦੇਖੀ ਪ੍ਰੀਤ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਾਹੂੰ ਦਿਸ ਘੇਰੈ, ਬਿਪਤ ਪਰੀ
ਪ੍ਰੀਤ ਸਭ ਹੀ ਸੰਗ ਛਾੜ।
ਹੈ ਨਾ ਕੋਰੀਆਂ ਗੱਲਾਂ ਵੀ ਤੇਰਾ ਕੋਈ ਨਹੀਂ ਹੈ ਉਰੇ। ਅਗਲਾ ਕਹਿੰਦਾ ਹੈ ਤਾਂ ਸਾਰੇ ਹੀ ਹੈ ਮੇਰੇ ਜੀ, ਪਰ ਬਾਣੀ ਫਿਰ ਸੱਚ, ਫਿਰ ਬਾਣੀ ਝੂਠ ਬੋਲ ਰਹੀ ਹੈ। ਜਦੋਂ ਵਕਤ ਪਿਆ ਫਿਰ ਪਤਾ ਲੱਗਣਾ ਨਾ, ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਡੰਗ ਜਾਂਦੇ।
ਡੰਗ ਜਾਂਦੇ,
ਬੁਰੇ ਭਲੇ ਦੀ ਕੋਈ ਨਹੀਂ ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ।
ਵੱਟ ਜਾਂਦੇ।
ਤਾਂ ਮਾਤਾ ਗੰਗਾ ਨੂੰ ਮਿਹਣੇ ਮਾਰੇ।